ਲੋ ਜੀ, ਸ਼ਹੀਦੀ ਖੂਹ, ਇਹ ਬੜਾ ਸ਼ਹੀਦੀ ਖੂਹ ਦੇਖ ਲਓ। ਹੁਣ ਜਾਣੀ ਕਿ ਇਹਨਾਂ ਨੇ ਬਾਉਂਡਰੀ ਕਰਤੀ ਵਾਲਾ। ਲੋ ਜੀ, ਸਰਦਾਰ ਊਧਮ ਸਿੰਘ ਦੀਆਂ ਅਸਥੀਆਂ ਉੱਨੀ ਜੁਲਾਈ ਉੱਨੀ ਸੌ ਚੁਹੱਤਰ। ਚੱਲ ਦੀਦੀ ਨੂੰ ਕੱਢ ਲੈਣ ਦੇ ਪੁੱਤ, ਇਹਦਾ ਖੇਰੇ ਬਣਾ ਲਈ। ਇਹ ਹੈ ਜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਬੁੱਤ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਦੇ ਆਪਾਂ ਆਏ ਹੋਏ ਆ ਹਰਿਮੰਦਰ ਸਾਹਿਬ, ਤੇ ਅੱਜ ਆਪਾਂ ਜਾਵਾਂਗੇ ਜਲਿਆਂਵਾਲਾ ਬਾਗ ਦੇਖਣ ਤੇ ਭਗਤ ਸਿੰਘ ਦਾ ਪਿੰਡ ਦੇਖਣ ਇੱਕ ਆਪਾਂ ਨੇ ਜਾਂਦੇ ਹੋਏ ਮੁੜਦੇ ਹੋਏ। ਫਿਲਹਾਲ ਆਪਾਂ ਚੱਲਦੇ ਚਾਹ ਪੀਣ, ਚਾਹ, ਪਰੌਂਠੇ, ਇੱਥੇ ਦੇ ਕੁਲਚੇ, ਸਾਰਾ ਕੁਝ ਟੇਸਟ ਕਰਨਾ ਅੱਜ ਆਪਾਂ ਨੇ, ਤੇ ਮਿਲਦੇ ਤੁਹਾਨੂੰ ਅੱਜ ਦੇ ਬਲੌਗ ਦੇ ਵਿੱਚ। ਉਧਰ ਨੂੰ ਵੀ ਦੋਵੇਂ ਪਾਸੇ ਨੂੰ ਖੁੱਲ ਜਾਂਦਾ ਪੁੱਤ। ਚੱਲ ਸਮ ਨਿਕਲੋ, ਚਲੋ ਚਲੋ ਚਲੋ। ਉਹ ਵਾਹਿਗੁਰੂ। ਲੋ ਜੀ, ਆਹ ਵਾਲਾ ਹੋਟਲ ਹੈ ਜਿਹੜਾ ਆਪਾਂ ਨੇ ਲਿਆ ਹੋਇਆ ਸੀ। ਪਿਛਲੇ ਵਲੌਗ 'ਚ ਵੀ ਦੱਸਤਾ ਸੀ ਮੈਂ, ਇਹ 'ਚ ਵੀ ਦੱਸ ਰਿਹਾ। ਤੇ ਗਿਆਰਾਂ ਸੌ ਯੂਰੋ, ਗਿਆਰਾਂ ਸੌ ਰੁਪਈਆ ਦਿੱਤਾ ਸੀ ਇੱਕ ਕਮਰੇ ਦਾ, ਦੋਏ ਕਮਰੇ ਦਾ ਬਾਈ ਸੌ ਦਾ। ਤੇ ਹੁਣ ਚੱਲਦੇ ਹਾਂ, ਖਾਂਦੇ ਹਾਂ ਇੱਥੇ ਦੇ ਆਲੂ ਪਰੌਂਠੇ ਤੇ ਕੁਲਚੇ ਛੋਲੇ, ਜੋ ਵੀ ਮਿਲਿਆ ਖਾ ਲੈਣਾ ਹੁਣ ਆਪਾਂ ਨੇ ਅੱਜ, ਸਾਰਾ ਕੁਝ ਇਹੀ ਟੇਸਟ ਕਰਨਾ। ਬਾਕੀ ਬਈ ਰੂਮ ਤੋਂ ਥਾਂ ਥਾਂ ਲੋਕ ਖੜੇ ਆ ਦਰਬਾਰ ਸਾਹਿਬ ਦੇ, ਆਪਾਂ ਬਾਹਰ ਨਿਕਲਦੇ ਹਾਂ ਉੱਥੇ ਪੁੱਛਣ ਲੱਗ ਜਾਂਦੇ ਹਾਂ ਰੂਮ ਚਾਹੀਦਾ, ਰੂਮ ਚਾਹੀਦਾ। ਬਾਕੀ ਜਿਹੜੀ ਗਲੀ 'ਚ ਅਸੀਂ ਲੰਘ ਰਹੇ ਹਾਂ ਇੱਥੇ ਵੀ ਰੂਮ ਹੈ ਬਹੁਤ ਬਹੁਤ ਆ ਵੀ, ਇੱਧਰ ਵੀ ਰੂਮ ਹੈ ਤੇ ਇੱਧਰਲੀ ਸਾਈਡ ਵੀ ਰੂਮ ਵਾਲਾ, ਸਾਰੇ ਰੂਮ ਹੈ ਇੱਧਰ। ਯਾਨੀ ਕਿ ਹੋਟਲ ਕਾਫੀ ਆ ਉਰੇ, ਜੇ ਬੰਦਾ ਨਹੀਂ ਵੀ ਬੁਕਿੰਗ ਕਰਾਉਂਦਾ, ਜੇ ਐਮਰਜੈਂਸੀ ਪਲਾਨ ਬਣਦਾ ਇੱਥੇ ਰੁਕਣ ਦਾ, ਤਾਂ ਤੁਹਾਨੂੰ ਕਮਰਾ ਮਿਲ ਸਕਦਾ ਈਜ਼ੀ। ਲੋ ਜੀ, ਫਿਲਹਾਲ ਸਾਰਾ ਬਾਜ਼ਾਰ ਬੰਦ ਪਿਆ, ਅਸੀਂ ਥੋੜ੍ਹਾ ਸਾਝਰੇ ਆ ਗਏ, ਸਾਢੇ ਅੱਠ ਦਾ ਟਾਈਮ ਹੋ ਗਿਆ। ਹੁਣ ਤਾਂ ਐਂ ਸੀ ਵੀ ਸ਼ਾਇਦ ਸਾਢੇ ਅੱਠ ਵਜੇ ਖੁੱਲ੍ਹ ਜੂਗਾ ਬਾਜ਼ਾਰ, ਪਰ ਨਹੀਂ ਨਹੀਂ ਵੀਰੇ, ਬੰਦ ਪਿਆ ਬਾਜ਼ਾਰ ਸਾਰਾ ਹਜੇ। ਦੇਖਦੇ ਹਾਂ ਕੋਈ ਸ਼ਾਪ ਖੁੱਲ੍ਹੀ ਹੋਈ, ਚਾਹ ਚੂਹ ਪੀਂਦੇ ਨੇ। ਉਰੀਆਂ ਵੀਰੇ, ਉਰੀਆਂ ਹਜੇ। ਸਵੇਰੇ ਸਵੇਰੇ ਅੱਧਾ ਸ਼ਹਿਰ ਸੁੱਤਾ ਪਿਆ ਤੇ ਅੱਧਾ ਕੁ ਉੱਠ ਖੜਿਆ। ਹੌਲੀ ਹੌਲੀ ਰੌਣਕ ਮੇਲਾ ਵਧੂਗਾ, ਸੰਗਤ ਦਾ ਆਉਣਾ ਸਟਾਰਟ ਸ਼ੁਰੂ ਹੋ ਗਿਆ। ਆਟੋ ਬਹੁਤ ਹੈ ਇੱਥੇ, ਇਲੈਕਟ੍ਰਿਕ ਹੋਟਲ ਆ, ਆਟੋ ਆ ਸਾਰੇ ਇਲੈਕਟ੍ਰਿਕ ਆ, ਇਹ ਬੈਟਰੀ ਵਾਲੇ ਸਾਰੇ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਮਸਾਲਾ ਦਰਬਾਰ ਰੈਸਟੋਰੈਂਟ ਦੇ ਵਿੱਚ। ਹੁਣ ਇੱਥੇ ਖਾਂਦੇ ਹਾਂ ਕੁਛ।
ਮਿਕਸ ਪਰੌਂਠਾ।
ਲੋ ਜੀ, ਆ ਗਏ ਸਾਡੇ ਅੰਬਰਸਰੀਏ ਪਰੌਂਠੇ ਆ, ਇਹ ਛਕਾਂਗੇ ਹੁਣ ਅਸੀਂ।
ਉਹ ਉੱਧਰ ਰੱਖ ਦਿੰਦੇ ਆ। ਬਾਬਾ ਨੇ ਖਾਣਾ ਨਹੀਂ?
ਠੀਕ ਹੈ, ਬਮਨ ਖਾਊਗੀ, ਖਾਊਗੀ ਇੱਕ ਅੱਧਾ ਖਾਊਗੀ,
ਉਧਰ। ਹਾਂ, ਐਨ ਦੇ ਦੇ ਜੋ।
ਸਹੀ ਹੈ। ਲੋ ਜੀ, ਮਸਾਲੇ ਵਾਲੀ ਚਾਹ ਵੀ ਆ ਚੁੱਕੀ ਹੈ ਆਪਣੇ, ਤੇ ਉਧਰ ਜੋਬਨ ਪਰੌਂਠੇ ਨੂੰ ਵਿੜਿਆ ਪਿਆ।
ਪਰੌਂਠੇ ਦੀ ਇਹਨੇ ਦੂਰੀ ਤੀਰੀ ਕਰਤੀ। ਖਾ ਲਾ, ਖਾ ਲਾ, ਜਿੱਕਣਾ ਖਾਣਾ ਖਾ ਲਾ। ਲੋ ਜੀ, ਚੈੱਕ ਆਊਟ ਕਰਨ ਲੱਗਿਆ ਹੁਣ ਆਪਾਂ ਤਕਰੀਬਨ ਗਿਆਰਾਂ ਵਜੇ, ਸਾਢੇ ਦਸ ਹੋਏ ਹਜੇ। ਚਾਹ ਚੂਹ ਪੀ ਕੇ ਅਸੀਂ ਵਾਪਸ ਆ ਗਏ ਸੀ ਫੇਰ ਉਰੇ, ਤੇ ਹੁਣ ਚੱਲੇ ਆਪਾਂ। ਚੱਲੀਏ ਬਈ। ਜੇ ਕਿਸੇ ਨੇ ਬੁਕਿੰਗ ਕਰਾਉਣੀ ਹੋਈ ਤਾਂ ਇਹਨਾਂ ਦਾ ਕਾਰਡ ਹੈ ਇੱਥੇ ਦਾ, ਫੋਨ ਨੰਬਰ ਲਿਖੇ ਹੋਏ ਨੇ। ਜੇ ਆਪਾਂ ਬੁਕਿੰਗ ਡੋਟ ਕੌਮ 'ਤੇ ਦੇਖਦੇ ਹਾਂ ਤਾਂ ਉੱਥੇ ਮਹਿੰਗਾ ਦਿਖਾਉਂਦਾ, ਜੇ ਤੁਸੀਂ ਡਾਇਰੈਕਟ ਫੋਨ ਕਰੋਗੇ ਤਾਂ ਥੋੜ੍ਹਾ ਸਸਤਾ ਪੈ ਜਾਂਦਾ। ਚੈੱਕ ਆਊਟ ਤਾਂ ਅਸੀਂ ਹੋਰ ਵੀ ਲੇਟ ਕਰ ਸਕਦੇ ਸੀ, ਪਰ ਜਿਹੜੀ ਸਾਈਡ ਹੁਣ ਅਸੀਂ ਜਾਣਾ ਉੱਥੋਂ ਵਾਪਸ ਫੇਰ ਸਾਨੂੰ ਦੋ ਢਾਈ ਕਿਲੋਮੀਟਰ ਆਉਣਾ ਪੈਣਾ ਤਾਂ, ਕਿਉਂਕਿ ਗੱਡੀ ਆਪਣੀ ਉੱਧਰ ਹੀ ਖੜ੍ਹੀ ਜਿੱਧਰ ਆਪਾਂ ਨੇ ਹੁਣ ਘੁੰਮਣ ਜਾਣਾ ਜਲਿਆਂਵਾਲੇ ਬਾਗ ਦੇ ਲਾਗੇ। ਨਹੀਂ ਆਪਾਂ ਨੂੰ ਫੇਰ ਵਾਪਸ ਆਉਣਾ ਪੈਣਾ ਸੀ ਇੱਧਰ ਨੂੰ। ਇਸ ਕਰਕੇ ਹੁਣ ਆਪਾਂ ਚੱਲੀਏ, ਗੱਡੀ 'ਚ ਸਮਾਨ ਰੱਖ ਕੇ ਫਿਰ ਘੁੰਮ ਫਿਰ ਲਾਂਗੇ। ਅੱਗੇ ਜਾ ਰਹੇ ਹਾਂ ਆਪਣੇ ਜਸਪ੍ਰੀਤ ਜੀ। ਲਓ ਜੀ, ਗਲੀਆਂ ਸਾਰੀਆਂ ਹੀ ਉਹਦੇ ਟਾਈਟ ਟਾਈਟ ਜਿਹੀਆਂ ਹੀ ਆ। ਵੀ ਤੁਸੀਂ ਕਹੋਗੇ ਨਾ ਖੁੱਲ੍ਹੇ ਰੋਡ ਚੌੜੇ, ਉਹ ਨਹੀਂ ਹੈਗੇ। ਉਹ ਸਿਰਫ ਮੇਨ ਜਿਹੜੀ ਮੇਨ ਗਲੀ ਜਾਂਦੀ ਉਹੀ ਚੌੜੀ ਹੈ ਥੋੜ੍ਹੀ ਜਿਹੀ, ਉਹ ਵੀ ਪੈਦਲ ਆਉਣ ਵਾਸਤੇ, ਉੱਤੇ ਗੱਡੀ ਨਹੀਂ ਜਾਂਦੀ ਹੈਗੀ। ਲਓ ਜੀ, ਇਹ ਆ ਬਾਜ਼ਾਰ ਏ ਅੰਮ੍ਰਿਤਸਰ ਸਾਹਿਬ ਦਾ। ਇੱਥੋਂ ਗੋਲਡਨ ਟੈਂਪਲ ਸਿਰਫ ਪੰਜ ਸੌ ਮੀਟਰ ਦੀ ਦੂਰੀ ਤੇ ਹੀ ਹੈ। ਤੇ ਬਾਜ਼ਾਰ ਦੇਖੋ ਕਿੰਨਾ ਭਰਿਆ ਪਿਆ। ਗਿਆਰਾਂ ਵਜੇ ਹਜੇ, ਕਹਿੰਦੇ ਵੀ ਰਾਤ ਦੇ ਗਿਆਰਾਂ ਵਜੇ ਤੱਕ ਇੱਦਾਂ ਹੀ ਰਹਿੰਦਾ ਉਰੇ। ਲਓ ਜੀ, ਕੱਲ੍ਹ ਸ਼ਾਮ ਨੂੰ ਇੱਥੇ ਘੁੰਮੇ ਸੀ ਆਪਾਂ ਤੇ ਹੁਣ ਦੁਬਾਰਾ ਫੇਰ ਸਬੱਬ ਬਣਿਆ।
Wagah border, Wagah border, Wagah border, Wagah border, Wagah border, Wagah border, Wagah border.
Wagah border, Wagah border ਦੱਸੀ ਜਾਂਦੇ, ਬਾਘਾ ਬਾਰਡਰ ਨੂੰ, ਬਾਘਾ ਆਰਡਰ, ਬਾਘਾ ਆਰਡਰ। ਇਧਰੋਂ ਮਿਲਦੀ ਹੈ ਜੀ ਬੱਸ ਟਿਕਟ, ਜੇ ਕਿਸੇ ਨੇ ਬੱਸ ਟਿਕਟ ਲੈਣੀ ਹੋਵੇ। ਵੀਰ ਜੀ ਨਹੀਂ ਵੀਰੇ, thank you. ਲਓ ਜੀ, ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਜਲਿਆਂਵਾਲੇ ਬਾਗ ਦੇ ਕੋਲ ਬਿਲਕੁਲ। ਜਦੋਂ ਉੱਨੀ ਸੌ ਉੱਨੀ ਦੇ ਵਿੱਚ ਜਿਹੜਾ ਸਾਕਾ ਹੋਇਆ ਸੀ, ਜਦੋਂ ਆਪਣੇ ਦੋ ਹਜ਼ਾਰ ਤੋਂ ਵੱਧ ਸਿੱਖ ਮਾਰੇ ਗਏ ਸੀ, ਜਦੋਂ ਜਨਰਲ ਡਾਇਰ ਨੇ ਅਟੈਕ ਕੀਤਾ ਸੀ, ਉਹਨਾਂ ਦੀ ਯਾਦ ਦੇ ਵਿੱਚ ਆਹ ਬਣਾਇਆ ਹੋਇਆ, ਬੜਾ ਸੋਹਣਾ ਲੱਗਦਾ। ਉਰੇ ਲਿਖਿਆ ਹੋਇਆ ਵੀ ਸਾਰਾ ਕੁਝ ਇਹਨਾਂ ਨੇ। ਹੁਣ ਇਹਨਾਂ ਡਿਟੇਲ 'ਚ ਪੜ੍ਹਨਾ ਔਖਾ, ਪਰ ਬਣਾਇਆ ਹੋਇਆ ਬਹੁਤ ਕਮਾਲ ਦੀ ਚੀਜ਼ ਹੈ। ਬੱਚੇ, ਬੁੜੇ, ਜਵਾਨ ਉਦੋਂ ਸਾਰੇ ਮਾਰੇ ਗਏ ਸੀ ਜਦੋਂ ਜਨਰਲ ਡਾਇਰ ਨੇ ਅਟੈਕ ਕੀਤਾ ਸੀ। ਇਹ ਹੈਗਾ ਜੀ ਜਲਿਆਂਵਾਲਾ ਬਾਗ, ਉਹ ਉੱਪਰ ਲਿਖਿਆ ਹੋਇਆ ਵੀ ਹੈ। ਹੁਣ ਅੰਦਰ ਤੁਹਾਨੂੰ ਉਹ ਖੂਹ ਵੀ ਦਿਖਾਉਂਦੇ ਆ ਜਿੱਥੇ ਲੋਕਾਂ ਨੇ ਛਾਲਾਂ ਮਾਰੀਆਂ ਸੀ ਆਪਣੇ ਬਚਣ ਵਾਸਤੇ ਜਦੋਂ ਜਨਰਲ ਡਾਇਰ ਨੇ ਅਟੈਕ ਕੀਤਾ ਸੀ। ਲਓ ਜੀ, ਇਹ ਹੈਗਾ ਬੜੀਆਂ ਅੰਮ੍ਰਿਤਸਰੀਆਂ ਬੜੀਆਂ, ਇਹ ਹੈਗਾ ਬੜੀਆਂ ਮਸ਼ਹੂਰ।
ਅੰਮ੍ਰਿਤਸਰੀਆਂ ਨੇ ਉੱਦਾਂ ਬੜੀਆਂ ਮਸ਼ਹੂਰ ਬੜੀਆਂ ਜੀ।
ਹਾਂ, ਇਹ ਆ ਪਾਪੜ ਅੰਮ੍ਰਿਤਸਰੀਏ।
ਹਾਂਜੀ।
ਲੈਣਾ ਫਿਰ?
ਛੋਟਾ ਦੇਣਾ ਇਹ ਤੋਂ ਅੱਧਾ ਛੋਟਾ ਦੇਣਾ ਉਹ ਵੀ।
ਹੈ। ਇਹ ਅੰਬਰਸਰੀਆਂ ਬੜੀਆਂ ਤੇ ਅੰਬਰਸਰੀਏ ਪਾਪੜ ਲੈ ਲਿਆ ਆਪਾਂ ਨੇ। ਮੇਰਾ ਬਹੁਤ ਮਨ ਕਰਦਾ ਸੀ ਅੰਬਰਸਰੀਆਂ ਬੜੀਆਂ ਖਾਣ ਨੂੰ, ਤੇ ਹੁਣ ਦੇਖਦੇ ਖਾਵਾਂਗੇ ਇਹਨੂੰ ਘਰ ਜਾ ਕੇ ਬਣਾ ਕੇ ਖਾਵਾਂਗੇ। ਇਸ ਤੋਂ ਬਾਅਦ ਜਾਣਾ ਜਲਿਆਂਵਾਲਾ ਬਾਗ ਦੇਖਣਾ ਆਪਾਂ। ਜਲਿਆਂਵਾਲੇ ਬਾਗ ਦੇ ਆਪਾਂ ਇਸ ਟਾਈਮ ਬਾਹਰ ਖੜੇ ਹਾਂ ਬਿਲਕੁਲ। ਉਹ ਸਾਹਮਣੇ ਜਲਿਆਂਵਾਲਾ ਬਾਗ ਆ, ਹੁਣ ਆਪਾਂ ਬਾਹਰ ਖੜੇ ਹਾਂ, ਇੱਥੇ ਖਰੀਦਦਾਰੀ ਕਰ ਰਹੇ ਹਾਂ ਮਾੜੀ ਮੋਟੀ। ਉਹ ਜੀ ਮੇਰੇ ਪੁੱਤ ਨੇ ਲਿਆ ਕੜਾ, ਉਹ ਕਿੰਨਾ ਸੋਹਣਾ ਹੈ ਨਾ। ਖੁੱਲ ਵੀ ਜਾਂਦਾ ਹੈ, ਖੁੱਲ ਜਾਂਦਾ ਬਾਬਾ ਨਾ ਤਾਂ ਵੀ ਲਿਆ ਆ ਬਾਬਾ ਨੇ, ਬਾਬਾ ਨੇ ਦੋ। ਲੋ ਜੀ ਹੁਣ ਕਰਨ ਲੱਗੇ ਆ ਆਪਾਂ ਲੱਸੀ ਟੇਸਟ ਇੱਥੇ ਦੀ। ਗਰਮੀ ਬਹੁਤ ਹੋ ਗਈ ਵੈਸੇ ਯਾਰ, ਹੁਮਸ ਜਿਹਾ ਹੋ ਗਿਆ, ਭੀੜੇ ਬਹੁਤ ਆ। ਹੁਣ ਲੱਸੀ ਟੇਸਟ ਕਰਕੇ ਚੱਲਦੇ ਆ ਫਿਰ ਗਾਂਹ ਨੂੰ। ਉਹ ਪਰਾਂ ਹੋ ਗਿਆ ਭਰਾਵਾ, ਗਲ ਪੈਂਦਾ ਕੱਲਾ ਕੱਲਾ ਇੱਥੇ।
ਲੈਣੀ ਭਾਈ
ਆ ਮਿੱਠੀ ਲੱਸੀ ਹੈ, ਵਧੀਆ, ਉੱਪਰ ਮਲਾਈ ਵੀ ਹੈ।
ਠੀਕ ਹੈ।
ਬੜਾ ਬਾਬਨ ਪਿੱਛੇ ਹੋ ਜਾ ਤੂੰ,
ਹਾਂਜੀ ਅਗਰ ਬਾਦਸ਼ਾਹ।
ਬੰਦੇ ਨੇ ਲਈਏ। ਉਹ ਕਿੱਡੀ ਪਿਸਤੌਲ ਲਈ ਬਾਈ, ਉਹ ਬੱਲੇ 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 ਬੱਲੇ, ਐਡੀ ਪਿਸਤੌਲ ਬੰਦੇ ਮਾਰਨੇ ਆ ਤਾਂ। ਚੱਲ ਆ ਚੱਲੀਏ ਫਿਰ। ਲੋ ਜੀ ਜਲਿਆਂਵਾਲੇ ਬਾਗ ਚ ਐਂਟਰ ਹੋਣ ਲੱਗੇ ਹੁਣ ਅਸੀਂ। ਇਹਦਾ ਖੁੱਲਣ ਦਾ ਸਮਾਂ ਹੈਗਾ ਸਵੇਰੇ ਸਾਢੇ ਛੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਹੈ। ਸਾਢੇ ਛੇ ਖੁੱਲਦਾ ਤੇ ਸੱਤ ਵਜੇ।
ਬਸ ਲੈ ਲਓ, ਬਾਹਰ ਠੰਡਾ ਵੀ ਨਾ ਖਲਾਈ ਜਾਓ।
ਕੋਈ ਜਲਿਆਂਵਾਲੇ ਬਾਗ ਚ ਐਂਟਰ ਹੋ ਚੁੱਕੇ ਆਪਾਂ। ਜਿਹੜੇ ਉਸ ਟਾਈਮ ਆਜ਼ਾਦੀ ਲਈ ਲੜੇ ਸੀ ਲੋਕ ਨਾ, ਉਹਨਾਂ ਦੀਆਂ ਮੂਰਤੀਆਂ ਲਾਈਆਂ। ਆ ਦੇਖੋ ਕਿੰਨੀ ਸੋਹਣੀ ਪਿਕਚਰ ਆ। ਉਹ ਜਨਰਲ ਡਾਇਰ ਨੇ ਕੋਈ ਨਹੀਂ ਦੇਖਿਆ, ਬੱਚੇ ਬੁੜੇ ਸਾਰਿਆਂ ਪਰ ਗੋਲੀ ਚਲਾ ਦਿੱਤੀ ਕਹਿੰਦੇ ਉਦੋਂ। ਲੋਕਾਂ ਨੇ ਸ਼ਹਾਦਤ ਦਿੱਤੀ ਸੀ। ਵਿਸਾਖੀ ਵਾਲਾ ਦਿਨ ਸੀ ਉਦੋਂ, ਵਿਸਾਖੀ ਵਾਲੇ ਦਿਨ ਉੱਨੀ ਸੌ ਉੱਨੀ ਦੇ ਵਿੱਚ। ਇੱਥੇ ਖੂਹ ਵੀ ਉਹ ਜਿੱਥੇ ਲੋਕਾਂ ਨੇ ਛਾਲਾਂ ਮਾਰੀਆਂ ਨੇ ਬਾਅਦ ਦੇ ਵਿੱਚ, ਬਹੁਤ ਕਤਲੇਆਮ ਹੋਇਆ ਸੀ ਉਦੋਂ। ਤੇ ਜਿਹੜੇ ਗੋਲੀਆਂ ਚੱਲੀਆਂ ਉਹ ਆਏ ਸਾਈਡ ਇੱਧਰ,
ਓਕੇ।
ਇੱਧਰ ਨੂੰ ਚੱਲਦੇ ਆ, ਇੱਧਰ ਨੂੰ ਜਾਂਦੇ ਸਾਰੇ ਲੋਕ, ਇੱਧਰ ਕੋਈ ਨਹੀਂ ਜਾਂਦਾ। ਹਾਂ ਬੈਕ ਮੁੜੋ, ਇੱਧਰ ਨੂੰ ਚੱਲੋ। ਉਹ ਬਾਹਰ ਨਹੀਂ, ਉਹ ਦੇਖਣੇ ਵਾਲਾ ਉੱਧਰ ਕੰਧਾਂ ਜਿਹੜੇ ਗੋਲੀਆਂ ਲੱਗੀਆਂ ਹੋਈਆਂ। ਉਦੋਂ ਆ ਸਾਰੇ ਜਿੰਨਾ ਵੀ ਤੁਸੀਂ ਦੇਖ ਰਹੇ ਸਾਰੀ ਜਗ੍ਹਾ ਭਰੀ ਹੋਈ ਸੀ। ਤੇ ਉੱਨੀ ਸੌ ਉੱਨੀ ਦੇ ਵਿੱਚ ਵਿਸਾਖੀ ਵਾਲਾ ਦਿਨ ਸੀ, ਉਦੋਂ ਪ੍ਰਚਾਰ ਕਰਨਾ ਸੀ ਉਹਨਾਂ ਨੇ, ਤਾਂ ਉੱਥੇ ਜਨਰਲ ਡਾਇਰ ਆਇਆ ਆਪਣੀ ਫੌਜ ਲੈ ਕੇ, ਲਾਈਨ ਚ ਲਾਇਆ। ਇੱਕੋ ਗੇਟ ਸੀ ਕਹਿੰਦੇ ਬਾਹਰ ਨਿਕਲਣ ਵਾਸਤੇ ਛੋਟਾ ਜਿਹਾ, ਬਾ ਉਹ ਜਿਹੜਾ ਲੰਘ ਗਿਆ ਲੰਘ ਗਿਆ, ਬਾਕੀ ਸਾਰਿਆਂ ਪਰ ਉੱਥੇ ਗੋਲੀਆਂ ਚਲਾਤੀਆਂ ਸੀ। ਬਹੁਤ ਕਤਲੇਆਮ ਹੋਇਆ। ਇਹਦੇ ਉੱਤੇ ਫਿਲਮਾਂ ਵੀ ਬਹੁਤ ਬਣੀਆਂ ਹੋਈਆਂ ਨੇ ਇਹ ਜਲਿਆਂਵਾਲੇ ਬਾਗ ਦੇ ਇਸ ਘਟਨਾ ਦੇ ਉੱਪਰ। ਮਹਾਰਾਜ ਦੇਖ ਲਓ ਉਹਨਾਂ ਨੇ ਆਪਣੀ ਆਜ਼ਾਦੀ ਲਈ ਕਿੰਨਾ ਕੁਝ ਸਿਹਾ ਬਾਈ।
ਜਦੋਂ ਆਪਾਂ ਬਈ ਦਰਬਾਰ ਸਾਹਿਬ ਆਉਂਦੇ ਹਾਂ ਤਾਂ ਆਹ ਚੀਜ਼ ਵੀ ਜ਼ਰੂਰ ਦੇਖ ਕੇ ਜਾਣੀ ਚਾਹੀਦੀ ਹੈ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਉਣੀਆਂ ਚਾਹੀਦੀਆਂ ਚੀਜ਼ਾਂ, ਤਾਂ ਜੋ ਆਪਣੇ ਵਿਰਸੇ ਨਾਲ, ਆਪਣੇ ਧਰਮ ਨਾਲ ਤੇ ਆਪਣੇ ਪਿਛੋਕੜ ਨਾਲ ਬੱਚੇ ਜੁੜੇ ਰਹਿੰਦੇ ਆ। ਇਹਨਾਂ ਨੂੰ ਪਤਾ ਲੱਗੂਗਾ ਵੀ ਹਾਂ ਇੱਥੇ ਕੀ ਹੋਇਆ ਸੀ, ਆਪਣੇ ਨਾਲ ਕੀ ਵਾਪਰਿਆ ਸੀ। ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਬਾਕੀ ਬੱਚਿਆਂ 'ਤੇ ਡਿਪੈਂਡ ਕਰਦਾ, ਪਰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਪੇਰੈਂਟਸ ਨੂੰ ਆਪਣੇ ਵੱਲੋਂ। ਆਹ ਦੇਖੋ ਜੀ, ਆਹ ਉਹ ਕੰਧ ਹੈ ਜਿਹੜੇ ਲੋਕ ਟੱਪ ਕੇ ਬਾਹਰ ਨਿਕਲਣਾ ਚਾਹੁੰਦੇ ਸੀ ਉਦੋਂ ਇੱਥੇ ਗੋਲੀਆਂ ਚੱਲੀਆਂ। ਜਿਹੜੇ ਤੁਸੀਂ ਦੇਖਦੇ ਨਾ ਵਾਈਟ ਕਲਰ ਦੇ, ਇਹ ਸਾਰੇ ਗੋਲੀਆਂ ਦੇ ਨਿਸ਼ਾਨ ਆ ਉਦੋਂ ਦੇ। ਆਹ ਵਾਲੀ ਕੰਧ ਟੱਪਣਾ ਚਾਹੁੰਦੇ ਸੀ ਲੋਕ ਉਦੋਂ, ਆਹ ਵਾਲੀ ਕੰਧ ਟੱਪ ਕੇ ਬਾਹਰ ਜਾਣਾ ਚਾਹੁੰਦੇ ਸੀ, ਪਰ ਉਹਨਾਂ ਨੇ ਗੋਲੀਆਂ ਅੰਨ੍ਹੇਵਾਹ ਚਲਾਈਆਂ। ਕੋਈ ਨਹੀਂ ਦੇਖਿਆ, ਕੋਈ ਜਵਾਨ ਕੋਈ ਬੱਚਾ, ਸਾਰੇ ਉਹਨਾਂ ਨੇ ਉਦੋਂ ਕਤਲੇਆਮ ਕਰਤੇ, ਮਾਰਤੇ ਸੀ। ਜਦ ਉਰੇ ਆਉਂਦੇ ਨਾ ਬਾਈ, ਇੱਕ ਗੱਲ ਤਾਂ ਰੂੰ ਕੰਡੇ ਖੜੇ ਹੁੰਦੇ ਆ ਜ਼ਰੂਰ, ਜੋ ਕੁਛ ਮਰਜ਼ੀ ਆ, ਅੰਦਰੋਂ ਖੂਨ ਦੇ ਅੰਦਰੋਂ ਉਹ ਚਿਣਕ ਜੀ ਫੇਰ ਵੀ ਉੱਠਦੀ ਆ ਇੱਕ ਵਾਰ। ਤੇ ਸ਼ਹੀਦ ਊਧਮ ਸਿੰਘ ਨੇ ਇੰਗਲੈਂਡ ਦੇ ਵਿੱਚ ਜਾ ਕੇ ਬਦਲਾ ਲਿਆ ਸੀ ਜਲਿਆਂਵਾਲੇ ਬਾਗ ਦਾ। ਜਿਹੜੇ ਉਸ ਟਾਈਮ ਸ਼ਹੀਦ ਹੋਏ ਸੀ ਉਹਨਾਂ ਦੀ ਯਾਦ ਦੇ ਵਿੱਚ ਸਟੈਚੂ ਬਣਾਇਆ ਹੋਇਆ। ਇਹਨੂੰ ਕਹਿੰਦੇ ਕੀ ਆ ਮੈਨੂੰ ਹੁਣ ਫਿਲਹਾਲ ਪਤਾ ਨਹੀਂ। ਅਮਰਜੋਤ ਸ਼ਾਇਦ ਉੱਧਰਲੀ ਸਾਈਡ ਜਗਦੀ ਆ ਉਹ। ਇਹ ਚੀਜ਼ ਨਵੀਂ ਬਣਾਈ ਹੈ ਇਹ ਹੋਰ ਚੀਜ਼। ਹੁਣ ਆਪਾਂ ਚੱਲਦੇ ਇੱਧਰ ਖੂਹ ਦੇਖਣ, ਜਿੱਥੇ ਇਹ ਲੋਕਾਂ ਨੇ ਉਸ ਟਾਈਮ ਛਾਲ ਮਾਰੀ ਸੀ ਬਚਣ ਵਾਸਤੇ। ਉਹ ਕਹਿੰਦੇ ਵੀ ਖੂਹ ਸਾਰਾ ਹੀ ਭਰ ਗਿਆ ਸੀ ਉੱਪਰ ਤੱਕ, ਇੰਨੇ ਜ਼ਿਆਦਾ ਲੋਕਾਂ ਨੇ ਛਾਲਾਂ ਮਾਰੀਆਂ ਸੀ ਉਦੋਂ। ਲਓ ਜੀ, ਆਹ ਵਾਲਾ ਖੂਹ ਆ, ਇਹਨਾਂ ਨੇ ਸਾਰਾ ਬਲੌਕ ਕਰਿਆ, ਪਰ ਸਾਰਾ ਭਰ ਗਿਆ ਸੀ। ਇਹ ਕਿੰਨਾ ਕਿੰਨਾ ਡੂੰਘਾ ਇਹ ਸਾਰਾ ਭਰ ਗਿਆ ਸੀ ਉਦੋਂ। ਮਹਾਰਾਜ ਸੱਚਾ ਪਾਤਸ਼ਾਹ।
नहीं कोई पता ही नहीं देखो।
ਹਾਂ, पच्चीस सौ से तीन हजार के बीच उस समय।
ਉਹ ਦਿਖੇਗਾ।
ਹਾਂ, ਲੋ ਜੀ, ਸ਼ਹੀਦੀ ਖੂਹ, ਇਹ ਬੜਾ ਸ਼ਹੀਦੀ ਖੂਹ ਦੇਖ ਲਓ। ਹੁਣ ਜਾਣੀ ਕਿ ਇਹਨਾਂ ਨੇ ਬਾਉਂਡਰੀ ਕਰਤੀ ਆਲੇ ਦੁਆਲੇ, ਸ਼ੀਸ਼ੇ ਸ਼ੂਸ਼ੇ ਲਾ ਕੇ ਅੰਦਰ ਨਹੀਂ ਜਾ ਸਕਦੇ ਹੈਗੇ, ਬਸ ਦੇਖ ਸਕਦੇ ਬਾਹਰੋਂ ਖੜ ਕੇ। ਦੇਖ ਲਓ ਲੋਕਾਂ ਨੇ ਛਾਲਾਂ ਮਾਰੀ ਸੀ ਉਦੋਂ। ਤੁਸੀਂ ਇਮੇਜਿਨ ਕਰੋ, ਚਲੋ ਸਾਰਾ ਭਰਿਆ ਹੋਵੇ ਪਬਲਿਕ ਨਾਲ ਹਨਾ, ਉੱਤੋਂ ਆ ਕੇ ਗੋਲੀਆਂ ਚਲਾ ਦੇਣਾ ਹਨਾ, ਕਿਵੇਂ ਬੰਦਾ ਬਚੂਗਾ ਫਿਰ? ਮਹਾਰਾਜ ਸੱਚਾ ਪਾਤਸ਼ਾਹ, ਧੰਨ ਸੀ ਬਾਈ ਉਦੋਂ ਲੋਕ ਜਿਹੜੇ ਇੰਨੀ ਸ਼ਹਾਦਤਾਂ ਪਾ ਕੇ। ਚਲੋ ਖੂਹ 'ਚ ਪਤਾ ਹੀ ਅਸੀਂ ਮਰ ਜਾਣਾ, ਪਰ ਕਹਿੰਦੇ ਗੋਲੀ ਨਾਲ ਨਹੀਂ ਮਰਨਾ, ਖੂਹ 'ਚ ਡਿੱਗ ਕੇ ਮਰ ਜਾਈਏ। ਉਹ ਚਲੋ ਮੌਤ ਚੁਣੀ ਉਦੋਂ। ਲੋ ਜੀ, ਆਹ ਸਾਈਡ ਵੀ ਨਿਸ਼ਾਨ ਆ ਬਹੁਤ ਜ਼ਿਆਦਾ ਗੋਲੀਆਂ ਦੇ। ਵਾਹਿਗੁਰੂ।
ਆਹ ਦੇਖੋ ਜੀ, ਇਤਿਹਾਸ, ਇਸ ਕੰਧ ਦਾ ਆਪਣਾ ਇਤਿਹਾਸ ਮਹੱਤਵ ਹੈ, ਕਿਉਂਕਿ ਇਸ ਵਿੱਚ ਗੋਲੀਆਂ ਦੇ ਅਠਾਈ ਨਿਸ਼ਾਨ ਹਨ, ਜੋ ਕਿ ਜਨਰਲ ਡਾਇਰ ਦੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਦੇ ਉਹਨਾਂ ਲੋਕਾਂ ਉੱਤੇ ਚਲਾਈਆਂ ਗਈਆਂ ਸੀ ਜੋ ਇੱਥੇ ਰੋਲਟ ਐਕਟ ਦੇ ਵਿਰੋਧ ਵਿੱਚ ਇਕੱਠੇ ਹੋਏ ਸਨ। ਲਓ ਜੀ, ਇਹ ਬਾਈ ਬਲੌਗ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਤਾਂ ਜੋ ਆਪਣੇ ਇਤਿਹਾਸ ਬਾਰੇ ਕੁਛ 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 ਨਾ ਕੁਛ ਤਾਂ ਪਤਾ ਲੱਗੇ ਉਹਨਾਂ ਨੂੰ। ਬਾਈ ਕੁਛ ਮਰਜ਼ੀ ਕਹਿ ਲਓ, ਜਦ ਇਹੋ ਜਿਹੀ ਜਗ੍ਹਾ 'ਤੇ ਆਉਂਦੇ ਨਾ ਤਾਂ ਖੂਨ ਇੱਕ ਵਾਰ ਉਬਾਲਾ ਤਾਂ ਖਾਂਦਾ ਹੀ ਖਾਂਦਾ ਵੀ ਸਾਡੇ ਨਾਲ ਇੱਦਾਂ ਕਿਉਂ ਹੋ ਗਿਆ। ਇੱਦਾਂ ਹੀ ਸਰਦਾਰ ਊਧਮ ਸਿੰਘ ਦਾ ਖਾਇਆ ਸੀ ਅਤੇ ਉਹਨੇ ਉਦੋਂ ਹੀ ਦੇਖ ਲਓ ਸਹੁੰ ਚੱਕ ਲਈ ਸੀ ਵੀ ਮੈਂ ਇਹ ਚੀਜ਼ ਦਾ ਬਦਲਾ ਲਊਂਗਾ। ਉਦੋਂ ਉਹਨਾਂ ਦੀ ਉਮਰ ਤਕਰੀਬਨ ਸੱਤ ਅੱਠ ਸਾਲ ਦੀ ਸੀ ਕਹਿੰਦੇ, ਜਦੋਂ ਉਹਨਾਂ ਨੇ ਆਹ ਦੇਖਿਆ ਸਾਰਾ। ਉਦੋਂ ਸਰਦਾਰ ਊਧਮ ਸਿੰਘ ਵੀ ਇੱਥੇ ਹੀ ਸੀ। ਉਹ ਮਹਾਰਾਜ ਦੇਖ ਲਓ, ਹਿੰਦੀ 'ਚ ਵੀ ਹੈ ਸਾਰੇ ਪਾਸੇ, ਇੱਥੇ ਇੰਗਲਿਸ਼ 'ਚ ਵੀ ਹੈ। ਇੰਗਲਿਸ਼ ਤਾਂ ਕੋਈ ਬਲੌਗ ਦੇਖਦਾ ਨਹੀਂ ਹੋਣਾ ਮੈਨੂੰ ਲੱਗਦਾ। ਜਦੋਂ ਇਹ ਚੀਜ਼ ਦੇਖਦੇ ਨਾ ਬਈ, ਮਨ 'ਚ ਇੱਕ ਜਜ਼ਬਾ ਜਿਹਾ ਪੈਦਾ ਹੁੰਦਾ। ਵਾਹਿਗੁਰੂ। ਲਾਹੌਰ ਅਤੇ ਅੰਮ੍ਰਿਤਸਰ ਇੱਕੋ ਸੀ। ਦਾ ਇਤਿਹਾਸ ਹੀ ਬਣਾ ਰਹੇ ਸਿਰਫ।
If I gave an order, I intended that it should be obeyed. After taking into consideration Reginald General Dyer's response to his actions on thirteenth of April nineteen nineteen at Jallianwala Bagh in Amritsar, the committee has reached its conclusion.
ਵੈਸੇ ਤਾਂ ਅੰਦਰ ਯਾਰ ਵੀਡੀਓ ਅਲਾਊਡ ਨਹੀਂ ਬਣਾਉਣੀ, ਚਲੋ ਜਿੰਨੀ ਕੁ ਬਣਾ ਹੋਈ ਉਨੀ ਕੁ ਬਣਾਉਣ ਦੀ ਕੋਸ਼ਿਸ਼ ਕਰੀ ਆਪਾਂ ਨੇ। ਅਤੇ ਗਰਮੀ ਬਹੁਤ ਲੱਗ ਰਹੀ ਸੰਗਤ ਨੂੰ ਸਾਰੀ ਨੂੰ, ਐਂ ਰੁਮਾਲ ਹਿੱਲ ਰਹੇ ਆ ਹੁਣ ਸਾਡੇ। ਗਰਮੀ ਹੈ ਵੀ ਜ਼ਿਆਦਾ ਯਾਰ ਹੁਣ। ਓਹੋ, ਚਲੀਏ ਜੀ, ਇਹ ਰੁਕਣਾ ਹਜੇ
ਨਹੀਂ, ਇੱਕ ਗੈਲਰੀ ਜਿਹੀ ਹੋਰ ਬਣਾਈ ਹੋਈ ਸੀ ਜਿਹਦੇ ਚ ਫੋਟੋਆਂ ਲੱਗੀਆਂ ਹੋਈਆਂ ਸਾਰਿਆਂ ਦੀਆਂ, ਭਗਤ ਸਿੰਘ ਦੀ, ਬਾਬੇ ਦੀ।
ਉੱਧਰ ਨਾ ਹੋਵੇ ਸ਼ਾਇਦ ਗਾਹਾਂ, ਉਹ ਗਾਹਾਂ ਵੀ ਹੋਰ ਉੱਧਰ ਵੀ ਹੈ। ਜਦੋਂ ਬਈ ਇਹ ਘਟਨਾ ਹੋਈ ਸੀ ਨਾ ਜਲਿਆਂਵਾਲੇ ਬਾਗ ਦੀ, ਤਾਂ ਪੂਰੇ ਇੰਡੀਆ ਦੇ ਵਿੱਚ ਇੱਕ ਗੁੱਸੇ ਦੀ ਲਹਿਰ, ਰੋਸ ਦੀ ਲਹਿਰ ਚੜ੍ਹ ਕੇ ਸਾਹਮਣੇ ਆਈ ਅਤੇ ਉਹ ਆਜ਼ਾਦੀ ਦੇ ਵਿੱਚ ਬਹੁਤ ਅਹਿਮ ਰੋਲ ਅਦਾ ਕਰਿਆ ਉਹ ਚੀਜ਼ ਨੇ। ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਗੁੱਸਾ ਸੀ, ਹਰੇਕ ਪਾਸੇ ਇਸ ਘਟਨਾ ਦੀ ਨਿੰਦਿਆ ਕਰਨ ਲੱਗ ਗਏ ਲੋਕ ਅਤੇ ਕ੍ਰਾਂਤੀਕਾਰੀ ਬਹੁਤ ਨਿਕਲ ਕੇ ਸਾਹਮਣੇ ਆਏ। ਫਿਰ ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਦੇ ਵਿੱਚ ਫਿਰ ਆਪਣਾ ਦੇਸ਼ ਆਜ਼ਾਦ ਹੋਇਆ ਸੀ।
ਇੱਥੇ ਜਿਹੜੇ ਐਕਟ ਦੇ ਵਿਰੁੱਧ ਦੇ ਵਿੱਚ ਲੋਕ ਇਕੱਠੇ ਹੋਏ ਸੀ, ਉਹ ਐਕਟ ਇੱਦਾਂ ਦਾ ਸੀ ਵੀ ਬਿਨਾਂ ਕਿਸੇ ਨੂੰ ਮੁਕੱਦਮਾ ਚਲਾਏ, ਬਿਨਾਂ ਕਿਸੇ ਤੋਂ ਚੱਕ ਕੇ ਉਹਦੇ ਉੱਪਰ ਉਹਨੂੰ ਗ੍ਰਿਫਤਾਰ ਕਰ ਸਕਦੇ ਸੀ, ਉਹਨੂੰ ਸਜ਼ਾ ਦੇ ਸਕਦੇ ਸੀ। ਉਹਦੇ ਖਿਲਾਫ ਲੋਕ ਇੱਥੇ ਇਕੱਠੇ ਹੋਏ ਸੀ, ਰੋਸ ਕਰਨ ਲੱਗੇ ਸੀ ਅਤੇ ਜਨਰਲ ਡਾਇਰ ਨੇ ਬਿਨਾਂ ਕਿਸੇ ਚੇਤਾਵਨੀ ਤੋਂ ਅੰਨ੍ਹੇਵਾਹ ਗੋਲੀਆਂ ਚਲਾਤੀਆਂ ਆਉਂਦੇ ਸਾਰੇ, ਅਤੇ ਕਹਿੰਦੇ ਵੀ ਹਜ਼ਾਰਾਂ ਦੇ ਵਿੱਚ ਲੋਕ ਮਰੇ ਅਤੇ ਹਜ਼ਾਰਾਂ ਦੇ ਵਿੱਚ ਲੋਕ ਘਾਇਲ ਹੋਏ ਸੀ ਉਦੋਂ। ਜਿਹੜਾ ਤੁਹਾਨੂੰ ਮੈਂ ਪਹਿਲਾਂ ਖੂਹ ਦਿਖਾ ਗਿਆ, ਖੂਹ ਸਾਰਾ ਹੀ ਭਰ ਗਿਆ ਜੀ, ਦੇਖ ਲਓ। ਵੈਰੀ ਸੈਡ ਯਾਰ। ਖੂਹ ਨੂੰ ਦੇਖਣ ਬਾਈ ਬਹੁਤ ਲੋਕ ਨੇ, ਦੇਖ ਲਓ ਨਾ, ਸਭ ਦੇ ਦਿਲਾਂ ਦੇ ਵਿੱਚ ਹੈ ਇਹ ਵਸਿਆ ਹੋਇਆ। ਇੱਕ ਵਾਰ ਲੋਕ ਦੇਖਣ ਜ਼ਰੂਰ ਆਉਂਦੇ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਂਦੇ ਆ। ਅਤੇ ਭੀੜ ਬਹੁਤ ਅੱਜ। ਬੜਾ ਬਾਗ ਹੁਣ ਤਾਂ ਬਹੁਤ ਜ਼ਿਆਦਾ ਸੋਹਣਾ ਬਣਾਤਾ, ਘਾਹ ਘੂਹ ਵੀ ਲਾਤਾ ਵਿੱਚ, ਪਾਰਟੀਸ਼ਨ ਜੀ ਕਰੀ ਹੋਈ ਘੁੰਮਣ ਫਿਰਨ ਵਾਸਤੇ, ਸੋਹਣਾ ਲੱਗਦਾ ਸਾਰਾ ਆਲਾ ਦੁਆਲਾ। ਵੈਸੇ ਬਾਈ ਗਰਮੀ ਬਹੁਤ ਅੱਜ, ਜਿੰਨੀ ਕਹੋ ਉਨੀ ਗਰਮੀ ਲੱਗ ਰਹੀ ਆ। ਉਹ ਤਾਂ ਅਮਰਜੋਤ ਆ ਇਹ, ਜਿਹੜੇ ਉਰੇ ਲੋਕ ਮਰੇ ਸੀ ਨਾ, ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਜਗਦੀ ਆ ਇਹ ਹਮੇਸ਼ਾ, ਅਮਰਜੋਤ ਆ ਇਹ। ਉਹ ਤਾਂ ਮੈਂ ਤੈਨੂੰ ਜਦ ਤੂੰ ਥੋੜਾ ਵੱਡਾ ਹੋ ਜਾਊਗਾ ਫਿਰ ਦੱਸੂਗਾ ਤੈਨੂੰ। ਉਹ ਪੁੱਤ ਮਰ ਗਏ ਤੇ ਉਰੇ ਨਾ ਜਲਿਆਂ ਵਾਲੇ ਬਾਗ ਦੇ ਵਿੱਚ ਨਾ ਇੱਕ ਸਾਕਾ ਹੋਇਆ ਸੀ। ਜਦ ਤੂੰ ਥੋੜਾ ਜਿਹਾ ਵੱਡਾ ਹੋ ਜਾਊਗਾ ਫਿਰ ਮੈਂ ਤੈਨੂੰ ਦੱਸੂਗਾ ਉਹਦੇ ਬਾਰੇ, ਠੀਕ ਆ? ਹਜੇ ਤੂੰ ਜ਼ਿਆਦਾ ਛੋਟਾ, ਠੀਕ ਆ? ਹਾਂ। ਲੋ ਜੀ, ਆਹ ਕਰਤਾਰ ਸਿੰਘ ਸਰਾਭਾ ਦੀ ਅਸਲੀ ਫੋਟੋ ਆ। ਮਤਲਬ ਚਰਨ ਸਿੰਘ ਬਾਬਾ ਭਾਗ ਸਿੰਘ ਕੈਨੇਡੀਅਨ ਜੀ। ਬਾਬਾ ਫੋਟੋ ਦੇਖੋ ਪੁੱਤ, ਮੈਂ ਬਾਅਦ 'ਚ ਦੱਸਦਾ। ਲੋ ਜੀ, ਸਰਦਾਰ ਊਧਮ ਸਿੰਘ ਦੀਆਂ ਅਸਥੀਆਂ ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਭਾਰਤ ਲਿਆਂਦੀਆਂ ਗਈਆਂ। ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਆ, ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਉੱਨੀ ਸੌ ਚੁਹੱਤਰ ਨੂੰ। ਹਾਂ ਪੁੱਤ, ਹਾਂ, ਉਹ ਕਰਤਾਰ ਸਿੰਘ ਸਰਾਭਾ ਪੁੱਤ ਉਹ। ਦੇਖ ਲਓ, ਦੇਖ ਲਓ।
ਅੰਦਰ ਤੱਕ ਸੁਣੀ ਗਈ। ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਨਾਲ ਲਾਹੌਰ ਜੇਲ੍ਹ ਗੂੰਜ ਉੱਠੀ ਅਤੇ ਪੂਰਾ ਦੇਸ਼, ਖਾਸ ਤੌਰ ਤੇ ਨੌਜਵਾਨ, ਉਹਨਾਂ ਦੇ ਨਾਲ ਆ ਕੇ ਖੜੇ ਹੋ ਗਏ। ਇਸ ਨੌਜਵਾਨ ਤੇ ਰਾਜ ਦਰੋਹ ਦੇ ਵੱਖ-ਵੱਖ ਮੁਕੱਦਮਿਆਂ ਸਹਿਤ ਅਤੇ ਜਿਸ ਦੇ ਕਰਕੇ ਊਧਮ ਸਿੰਘ ਨੇ
ਨੂੰ ਤੂੰ ਕਰ ਪੁੱਤ।
ਨੌਕਰੀ ਦੇ ਫੌਜ ਵਿੱਚ ਬਾਈਬਲ ਗਾਣਿਆਂ ਦੇ ਬੋਲ ਇਸ
ਬਸ ਨਾ
ਲੋ ਜੀ, ਹੁਣ ਨਿਕਲਣ ਲੱਗਿਆ ਬਾਹਰ ਆਪਾਂ ਜਲਿਆਂਵਾਲੇ ਬਾਗ ਤੋਂ ਤੇ ਗਾਹਾਂ ਚੱਲਦੇ ਆ। ਕੁਲਚਾ ਦੂਆ ਸਮਝੀ ਕਿ ਉਰੇ ਕੁਲਚਾ ਇਹਨੂੰ ਇਹਨੂੰ ਕਹਿੰਦੇ ਆ ਅੰਬਰਸਰੀਆ ਕੁਲਚਾ ਜੀ ਇਹ। ਇਹਨੂੰ ਖਾਣ ਲੱਗਾ, ਹੁਣ ਟੇਸਟ ਕਰਕੇ ਤੇ ਜਾਣਾ। ਉਹਦਾ ਢਿੱਡ ਭਰਿਆ ਹੋਇਆ, ਗਰਮੀ ਬਹੁਤ ਹੈ। ਉਹ ਜੀ ਹੁਣ ਆ ਕੇ ਗੱਡੀ 'ਚ ਬੜੇ ਆ, ਹੁਣ ਇੱਥੋਂ ਜਾਣਾ ਵਾਪਸ ਆਪਣੇ ਪਿੰਡ ਨੂੰ। ਗਰਮੀ ਬਹੁਤ ਹੋ ਗਈ ਯਾਰ, ਇੰਨਾ ਘੁੰਮਿਆ ਫਿਰਿਆ ਜਾਂਦਾ ਨਹੀਂ ਹੈਗਾ ਵੈਸੇ ਗਰਮੀ 'ਚ। ਜਿਹੜਾ ਮੇਨ ਕੰਮ ਸੀ ਉਹ ਹੋ ਗਿਆ ਆਪਣੇ, ਬਾਜ਼ਾਰ ਬਜ਼ੂਰ ਦੇਖ ਲਿਆ ਤੇ ਜਲਿਆਂਵਾਲਾ ਬਾਗ ਤੇ ਮੱਥਾ ਟੇਕ ਲਿਆ ਆਪਾਂ ਨੇ ਹਨਾ। ਤੇ ਹੁਣ ਚੱਲਦੇ ਰਾਹ 'ਚ ਗੁਰਦੁਆਰਾ ਸਾਹਿਬ ਹੋਏ, ਉਹ ਦਿਖਾਵਾਂਗੇ ਤੁਹਾਨੂੰ।
ਇਹਨੂੰ ਹੁਣ ਪੈ ਗਈ ਆ।
ਟਾਂਗੇ ਹਜੇ ਵੀ ਚੱਲਦੇ ਇੱਧਰ ਹੈ। ਕੱਲ ਪਾਣੀ ਜ਼ਿਆਦਾ ਦਾ ਨਾ। ਲੋ ਜੀ, ਹਵੇਲੀ ਪਹੁੰਚ ਚੁੱਕੇ ਆਪਾਂ ਹੁਣ। ਇੱਥੇ ਬੈਠ ਕੇ ਕੁਝ ਖਾਣੇ ਪੀਣੇ ਆ ਤੇ ਤੁਹਾਨੂੰ ਦਿਖਾਉਂਦੇ ਹਾਂ ਹਵੇਲੀ ਆਲਾ ਦੁਆਲਾ ਇੱਥੇ ਦਾ। ਉਹ ਤੋਂ ਬਾਅਦ ਜਾਣਾ ਆਪਣੀ ਗਾਹਾਂ ਭਗਤ ਸਿੰਘ ਦੇ ਪਿੰਡ ਦੇਖਣਾ ਆਪਣੀ ਜਾਂਦੇ ਹੋਏ ਰਾਹ ਦੇ ਵਿੱਚ। ਭਗਤ ਸਿੰਘ ਦਾ ਪਿੰਡ ਵੀ ਰਾਹ 'ਚ ਹੀ ਆਉਂਦਾ। ਲੋ ਜੀ, ਮੈਂ ਇੱਕ ਚਾਲੀ ਤੇ ਕਿਹਾ ਤਾਂ ਇੱਕ ਪੈਂਤੀ ਅਠੱਤੀ ਤੇ ਪਹੁੰਚ ਗਏ ਆਪਾਂ। ਮੇਰਾ ਗੈਸ ਸਹੀ ਰਿਹਾ ਉਦਾਂ। ਹੁਣ ਚੱਲਦੇ ਹਾਂ ਹਵੇਲੀ 'ਚ ਤੇ ਦੇਖਦੇ ਹਾਂ ਆਲਾ ਦੁਆਲਾ। ਧਿਆਨ ਨਾਲ ਰਸਮ ਆਹੀ ਚੱਕ ਲੈ ਰੋਟੀ, ਆਹੀ ਖਾ ਲੈਂਦੇ ਆ। ਆਹ ਹਾਰਾ ਬਣਾਇਆ ਵਾ ਨਾ, ਤੰਦੂਰ, ਸੌਰੀ ਤੰਦੂਰ। ਪੱਖਾ ਹੀ ਬਹੁਤ ਹੀ ਛੱਡਿਆ ਵਾ। ਆਹ ਪਾਣੀ ਲਾਇਆ ਵਾ ਮੂਹਰੇ। ਲਓ ਜੀ, ਇਹ ਹਵੇਲੀ ਰੈਸਟੋਰੈਂਟ। ਇੱਥੇ ਹੁਣ ਬੈਠ ਕੇ ਖਾਣੇ ਪੀਣੇ ਕੁਛ। ਮੈਨੂੰ ਤਾਂ ਭੁੱਖ ਘੱਟੇ ਆ, ਚਲੋ ਫਿਰ ਵੀ ਖਾ ਲੈਂਦੇ ਆ। ਚੱਲ ਦੀਦੀ ਨੂੰ ਕੱਢ ਲੈਣ ਦੇ ਪੁੱਤ, ਇਹਦਾ ਖੇਰੇ ਬਣਾ ਲਈ। ਆਹ ਹੈ ਉਹ ਖੇਡ ਆ ਪਰ ਭਾਈ। ਚੱਲ ਚੱਲ ਚੱਲ, ਭਰ ਗਿਆ, ਚੱਲ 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 ਚੱਲ, ਛੱਡ ਦੇ ਛੱਡ ਦੇ। ਹਾਂ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਲੋ ਜੀ, ਇੱਧਰ ਘੜੇ ਰੱਖੇ ਹੋਏ ਆ, ਚਾਟੀ ਰੱਖੀ ਹੋਈ ਹੈ, ਵਧੀਆ ਬਣਾਈ ਹੋਈ ਹੈ ਯਾਰ। ਭੀੜ ਬਹੁਤ ਆ ਉਰੇ। ਤੁਸੀਂ ਵੇਟ ਰਹੇ ਟੌਰ ਦੇਖੋ ਕਿੰਨੀ ਹੈ। ਐਨ ਚਾਦਰ ਵਾਲੇ ਖੜੇ ਬਾਈ। ਹਾਂਜੀ, ਬੂਟ ਹੀ ਬਣਾਉਣਾ ਪੈਣਾ ਉਹਦੇ। ਹਾਂ ਸਹੀ ਹੈ, ਬਿਲਕੁਲ ਅਸਲੀ ਲੱਗਦਾ। ਬੱਲੇ ਬੱਲੇ। ਉਹ ਹਨੇਰਾ ਪਿਆ ਅੰਦਰ ਤਾਂ ਯਾਰ। ਆ ਗਾਦਰ ਫਿਰ ਉਹਨਾਂ ਟਰੱਕ ਉਰੇ ਲਾਤਾ ਇਹਨਾਂ ਨੇ ਲਿਆ ਕੇ।
ਤਾਰੇ ਦੀ ਗੱਡੀ। ਹਾਂ ਲੋ ਜੀ, ਪਾਥੀਆਂ ਵੀ ਰੱਖੀਆਂ ਹੋਈਆਂ ਇੱਥੇ, ਕਮਾਲ, ਹਰੇਕ ਚੀਜ਼ ਰੱਖੀ ਹੋਈ ਹੈ। ਇਹ ਹਵੇਲੀ ਬਣਾਈ ਹੋਈ ਹੈ, ਆਪਣੇ ਪਿੰਡਾਂ 'ਚ, ਪੁਰਾਣੇ ਪਿੰਡਾਂ 'ਚ ਹਵੇਲੀ ਹੁੰਦੀ ਸੀ ਨਾ, ਡੰਗਰਾਂ ਵਾਲੀ ਹਵੇਲੀ, ਉੱਦਾਂ ਬਣਾਈ ਹੋਈ ਹੈ, ਉਹਦੇ ਬੇਸ 'ਤੇ ਬਣਾਈ ਹੋਈ ਹੈ। ਆਰੇ ਗਾਗਰਾਂ ਪਈਆਂ ਪੁੱਤ,
ਸਾਰਾ ਤਾਂ ਮੂੰਹ
ਚਰਖਾ ਪਿਆ ਇੱਧਰ, ਆਹ ਚਾਕੂ ਤਿੱਖੇ ਕਰਨ ਵਾਲੀ ਪਈ ਆ ਇੱਧਰ, ਆਹ ਪੱਠੇ ਕੁਤਰਨ ਵਾਸਤੇ ਪੀੜ੍ਹੀ, ਹਰੇਕ ਚੀਜ਼ ਆ। ਤੇ ਮੋਡੀਫਾਈ ਬਹੁਤ ਸੋਹਣੀ ਕਰੀ ਹੋਈ ਹੈ ਯਾਰ, ਬਹੁਤ ਸੋਹਣੀ ਬਣਾਈ ਹੋਈ ਹੈ। ਹਾਂਜੀ ਲੋ ਜੀ, ਜਿਹੜਾ ਮੀਨੂ ਆ ਉਹ ਵੀ ਫੱਟੀ 'ਤੇ ਬਣਾ ਕੇ ਲਿਖਿਆ ਲਿਖਿਆ ਹੋਇਆ। ਆਹ ਚੀਜ਼ ਬੜੀ ਘੈਂਟ ਲੱਗੀ ਮੈਨੂੰ। ਲੈ ਲੋ ਪੰਜਾਬੀ ਵਿਰਸਾ। ਥਾਲੀ ਹੈ ਵੀ ਬਹੁਤ ਆ, ਦੋ ਢਾਈ ਕਿਲੋ ਦੀ ਹੋਣੀ ਮੈਂ ਕਹਿੰਦਾ, ਇੰਨੀ ਭਾਰੀ ਥਾਲੀ ਹੈ। ਸਮਾਨ ਆ ਗਿਆ ਆਪਣਾ।
ਉਧਰ ਵਾਂਗੂ ਨਹੀਂ ਨਾ, ਮਿੱਠਾ ਮਿੱਠਾ ਜੀ।
ਰਸਮ ਹਟ ਜਾ ਪੁੱਤ, ਕਿਉਂ ਚੇਂਜ ਕਿਉਂ ਕੀਤੀ? ਗਰਮ ਨਹੀਂ ਪੁੱਤ, ਘੱਟ ਦੀ ਤਾਂ ਪਾਈ ਤੈਨੂੰ ਉਹ। ਹਾਂ
ਤੁਹਾਨੂੰ ਪਤਾ ਹੈ, ਇੱਧਰ ਵਾਲੇ ਪਾਸੇ ਐ ਲੱਗਦਾ ਜਿਵੇਂ ਕਿਸੇ ਦਾ ਵਿਆਹ ਹੁੰਦਾ ਹੈ ਨਾ,
ਹਾਂ, ਪਿੱਛੋਂ ਹੀ ਗੱਲ ਕਰ, ਤੇਰਾ ਮੂੰਹ ਬਹੁਤ ਬੜਾ ਦੇਦਾ।
ਹਨਾ ਹਨਾ ਇੱਧਰ ਵਾਲੇ ਪਾਸੇ
ਹਾਂ ਉਹ ਪੁੱਤ, ਉਹਨਾਂ ਨੇ ਡਰੈਸ ਪਾਈ ਵੀ ਏਦਾਂ ਨਹੀਂ, ਭੰਗੜੇ ਵਾਲੇ ਨਹੀਂ ਹੈਗੇ ਉਹ, ਨਾ ਕਿਸੇ ਦਾ ਵਿਆਹ।
ਇੱਧਰ ਐ ਲੱਗਦਾ ਵੀ ਕਿਸੇ ਦਾ ਵਿਆਹ ਹੈ।
ਹਾਂ ਏਦਾਂ ਹੀ ਆ।
ਆ ਜਿਹੜਾ ਭਾਈ ਨੇ ਪਾਇਆ ਹੋਇਆ ਜੱਟ ਕਾਇੰਡ ਦੇ ਨੱਚਦੇ ਨੀ ਹੁੰਦੇ ਡੀਜੇ ਤੇ, ਉਹ ਵਾਲੇ ਲੱਗਦੇ ਆ।
ਹਾਂ ਉਹ ਡਰੈਸ ਉੱਧਰ ਹੀ ਪਾਈ ਵੀ ਹੈ। ਤੇ ਗੋਲ ਗੱਪੇ ਆ ਗਏ ਆਪਣੇ, ਗੋਲ ਗੱਪੇ ਆਰਡਰ ਕਰੇ ਤੇ। ਪਾਣੀ
ਕੀ?
ਪਾਣੀ ਪਾਉਣਾ?
ਕਹਿੰਦੇ
ਹਾਂ ਉਹ ਉਹ ਲੈ ਕਾਰ ਤੇ ਲੈ ਲੈ। ਠੀਕ ਹੈ, ਮੈਂ ਹੋਰ ਬਣਾ ਕੇ ਦਿੰਦਾ ਫਿਰ। ਜਿਹੜਾ ਮਿੱਠਾ ਆਇਆ ਸਾਨੂੰ ਖਾਣ ਪੀਣ ਨੂੰ ਐਂਡ 'ਚ ਆਉਂਦਾ ਹੁੰਦਾ, ਉਹ ਗੱਡੇ ਦੇ ਉੱਪਰ ਆਇਆ। ਗੱਡਾ ਬਣਾਇਆ ਹੋਇਆ ਇਹਨਾਂ ਨੇ, ਦੇਖੋ ਕਿੰਨਾ ਘੈਂਟ ਆ। ਹਾਂ ਜੋ ਮਨਾ ਜੋ ਚਾਹ ਬਣਾ।
ਪਰਚੀ ਇੱਧਰ ਕਟਾਉਣੀ ਹੈ।
ਜੇ ਦੁਪਹਿਰ ਦਾ ਟਾਈਮ ਹੋਵੇ ਤੇ ਆਪਾਂ ਚਾਹ ਨਾ ਪੀਏ, ਹੋ ਨਹੀਂ ਸਕਦਾ। ਇਹਨਾਂ ਨੇ ਪੱਖੇ ਬਹੁਤ ਛੱਡੇ ਹੋਏ ਆ ਇੱਧਰ ਬਾਹਰ ਵੀ, ਪਾਣੀ ਲਾਇਆ ਵਾ ਨਾਲ, ਪਾਣੀ ਦੇ ਉੱਪਰ ਪੈਪ ਗਿਰਦਾ ਇਹਦੇ 'ਚ, ਪੱਖੇ ਦੇ ਉੱਪਰ ਪੈਪ ਗਿਰਦਾ ਪਾਣੀ ਵਾਲਾ, ਤੇ ਆ ਠੰਡੀ ਠੰਡੀ ਹਵਾ ਜੀ ਮਾਰਦਾ। ਕੂਲਰ ਬਣਾਇਆ ਵਾ ਇੱਕ ਤਰ੍ਹਾਂ ਦੇ, ਹੜੰਬੇ ਪੱਖੇ ਵੀ, ਤੇ ਨਾਲ ਚਾਹ।
ਲੋ ਜੀ, ਹਵੇਲੀ ਜੋ ਆਪਾਂ ਲੰਚ ਕਰਕੇ ਨਿਕਲੇ, ਖਾਣਾ ਬੜਾ ਸਵਾਦ ਬਣਾਉਂਦੇ ਬਾਈ ਹਵੇਲੀ ਵਾਲੇ, ਇਹ ਗੱਲ ਮੰਨਣ ਵਾਲੀ ਹੈ। ਚਾਹ ਵੀ ਬਹੁਤ ਸਵਾਦ ਸੀ, ਖਾਣਾ ਸਾਰੇ ਹੀ ਬਹੁਤ ਸਵਾਦ ਸੀ। ਤੇ ਹੁਣ ਚੱਲਦੇ ਆਪਾਂ ਭਗਤ ਸਿੰਘ ਦਾ ਪਿੰਡ ਹੈ ਇੱਥੇ, ਜੱਦੀ ਪਿੰਡ ਆਉਂਦਾ ਭਗਤ ਸਿੰਘ ਦਾ, ਉਹ ਦੇਖਦੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਕਿੰਨੀ ਕੁ ਵਾਰ ਤੇ ਬਾਈ ਉਰੇ ਤੋਂ? ਅੱਧਾ ਘੰਟਾ ਲੱਗ ਜਾਣਾ ਇੱਥੋਂ, ਸਹੀ ਹੈ। ਓਕੇ।
ਹੁੰਦਾ ਵੀ ਨਹੀਂ ਹੈਗਾ, ਸਰਕਾਰ ਵੀ ਨਹੀਂ ਹੈਗਾ, ਲਾੜ ਮਲਾ।
ਲੋ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਜਾਇਬ ਘਰ ਖਟਕੜ ਕਲਾਂ। ਆਹ ਵਾਲਾ ਸਾਈਡ ਰੋਡ ਦੇ ਉੱਪਰ ਹੈ ਬਿਲਕੁਲ ਬਣਾਇਆ ਹੋਇਆ ਇਹਨਾਂ ਨੇ ਆਹ ਵਾਲਾ। ਹੁਣ ਚੱਲਦੇ ਆਂ ਇਹਦੇ ਅੰਦਰ, ਦੇਖਦੇ ਹਾਂ ਕੀ ਕੁਝ ਹੈ ਅਜਾਇਬ ਘਰ। ਲੋ ਜੀ, ਸਵੇਰ ਸਮਾਂ ਇਹਦਾ ਖੁੱਲ੍ਹਣ ਦਾ ਕਿ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੌਣੇ ਪੰਜ ਵਜੇ ਤੱਕ। ਆਹ ਵਾਲਾ ਗੇਟ ਖੁੱਲ੍ਹਾ, ਮੈਂ ਜਿਹੜਾ ਮੇਨ ਗੇਟ ਦੇ ਸਾਹਮਣੇ ਮੈਂ ਉਹ ਦੇਖੀ ਗਿਆ। ਆਹ ਚੱਲਦੇ ਅੰਦਰ ਇਹਦੇ, ਦੇਖਦੇ ਹਾਂ ਕੀ ਕੁਝ ਹੈ। ਇਹ ਹੈ ਜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਬੁੱਤ, ਬੜਾ ਹੀ ਸੋਹਣਾ ਲੱਗਦਾ। ਲੋ ਜੀ, ਇਹ ਹੈਗਾ ਐਂਟਰੀ ਗੇਟ। ਕਾਫੀ ਲੋਕ ਦੇਖਣ ਆਉਂਦੇ, ਪਰ ਇਹ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ। ਅੰਦਰ ਬਹੁਤ ਸਖਤਾਈ ਹੈ, ਕਹਿੰਦੇ ਵੀ ਚੰਡੀਗੜ੍ਹ ਤੋਂ ਪਰਮਿਸ਼ਨ ਲੈਣੀ ਪੈਣੀ ਹੈ ਜੇ ਅੰਦਰ ਵੀਡੀਓ ਵਗੈਰਾ ਬਣਾਉਣੀ ਹੈ। ਪਰ ਬਹੁਤ ਹਿਸਟਰੀ ਪਤਾ ਲੱਗਦੀ ਜਦੋਂ ਆਪਾਂ ਆਉਂਦੇ ਇਹਨਾਂ ਥਾਵਾਂ 'ਤੇ। ਤੇ ਜਿਹੜਾ ਖਟਕੜ ਕਲਾਂ, ਇਹ ਭਗਤ ਸਿੰਘ ਦਾ ਜੱਦੀ ਪਿੰਡ ਹੈ। ਜਿਹੜਾ ਜਨਮ ਹੋਇਆ ਸੀ ਭਗਤ ਸਿੰਘ ਦਾ, ਉਹ ਪਾਕਿਸਤਾਨ ਦੇ ਵਿੱਚ ਹੈ, ਲਾਇਲਪੁਰ, ਜਿਹੜਾ ਕਿ ਅੱਜ ਕੱਲ੍ਹ ਸ਼ਾਇਦ ਫਾਜ਼ਿਲਕਾ ਜ਼ਿਲ੍ਹਾ ਉੱਥੇ। ਮੈਂ ਤਾਂ ਯਾਰ ਬਹੁਤ ਰਿਕੁਐਸਟ ਵਗੈਰਾ ਵੀ ਕੀਤੀ ਹੈ ਵੀ ਮੈਨੂੰ ਬਣਾ ਲੈਣ ਦਿਓ ਵੀਡੀਓ, ਉਹ ਕਹਿੰਦੇ ਵੀ ਨਹੀਂ, ਚੰਡੀਗੜ੍ਹ ਤੋਂ ਪਰਮਿਸ਼ਨ ਲੈਣੀ ਪੈਣੀ, ਫੇਰ ਵੀਡੀਓ ਬਣਾ ਸਕਦੇ ਆ, ਉੱਦਾਂ ਨਹੀਂ ਬਣਾ ਸਕਦੇ। ਇੱਕ ਦੋ ਵਾਰ ਮੈਂ ਟਰਾਈ ਵੀ ਕੀਤੀ, ਫਿਰ ਉਹਨਾਂ ਨੇ ਟੋਕਤਾ, ਕਹਿੰਦੇ ਵੀ ਨਹੀਂ ਸਰ, ਇੱਦਾਂ ਨਹੀਂ ਬਣਾ ਸਕਦੇ। ਮੈਂ ਚੱਲ ਵੀ ਛੱਡ ਯਾਰ। ਪਰ ਬਈ ਅੰਦਰ ਹਿਸਟਰੀ ਦਾ ਬਹੁਤ ਪਤਾ ਲੱਗਦਾ ਹੈ, ਕਈ ਗੱਲਾਂ ਜਿਹੜੀਆਂ ਮੈਨੂੰ ਪਤਾ ਹੀ ਨਹੀਂ ਸੀ, ਉਹ ਵੀ ਹੁਣ ਪਤਾ ਲੱਗੀਆਂ ਆ ਕੇ। ਬਹੁਤ ਸੋਹਣਾ ਬਣਾਇਆ ਵਾ ਅਜਾਇਬ ਘਰ, ਇੱਕ ਵਾਰ ਦੇਖਣਾ ਬਣਦਾ। ਹੁਣ ਅਸੀਂ ਅੰਮ੍ਰਿਤਸਰ ਤੋਂ ਪਿੰਡ ਨੂੰ ਜਾ ਰਹੇ ਤੇ ਰਸਤੇ ਦੇ ਵਿੱਚ ਆਇਆ ਸੀ ਇਹ, ਮੈਂ ਚਲੋ ਦੇਖਣਾ ਬਣਦਾ ਯਾਰ ਚੀਜ਼, ਇਹ ਚੀਜ਼ ਬਹੁਤ ਜ਼ਰੂਰੀ ਸੀ। ਤੇ ਆਹ ਜਿਹੜਾ ਸਾਹਮਣੇ ਰੋਡ ਜਾਂਦਾ ਜਿੱਥੇ ਗੱਡੀ ਜਾ ਰਹੀ ਹੈ, ਇਹ ਸਿੱਧਾ ਇਹਦੇ ਪਿੰਡ ਚਲੇ ਜਾਂਦਾ ਖਟਕੜ ਕਲਾਂ। ਇਹਦਾ ਜੱਦੀ ਘਰ ਉਹ ਆ, ਪਰ ਜਿਹੜਾ ਜਨਮ ਹੋਇਆ ਸੀ ਉਹ ਪਾਕਿਸਤਾਨ ਵਿੱਚ ਉਹ ਥਾਂ।
ਇਹ ਸੀਗਾ ਜੀ ਅਜਾਇਬ ਘਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਰਿਲੇਟਡ ਜਿੰਨਾ ਵੀ ਇਤਿਹਾਸ ਸੀ, ਉਹ ਸਾਰਾ ਇਹਦੇ ਵਿੱਚ ਪਿਆ। ਪੁਰਾਣੇ ਤੋਂ ਪੁਰਾਣਾ ਅਖਬਾਰ ਪਿਆ, ਸੌ ਸਾਲ ਪੁਰਾਣਾ ਅਖਬਾਰ ਵੀ ਪਿਆ। ਉਸ ਟਾਈਮ ਦੇ ਲੈਟਰ ਉਰਦੂ ਵਿੱਚ, ਹਿੰਦੀ ਵਿੱਚ, ਉਸ ਟਾਈਮ ਦੇ ਅਖਬਾਰ ਪੰਜਾਬ ਕੇਸਰੀ ਵਗੈਰਾ ਸਾਰਾ ਕੁਝ ਵੀ, ਬਹੁਤ ਡਿਟੇਲ ਅੰਦਰ ਯਾਰ। ਕੋਈ ਮੇਰਾ ਵੀਰ ਅੰਦਰ ਵੀਡੀਓ ਬਣਾਉਣਾ ਚਾਹੁੰਦਾ ਹੈ ਤਾਂ ਚੰਡੀਗੜ੍ਹ ਤੋਂ, ਪਤਾ ਨਹੀਂ ਕਿੱਥੋਂ ਕਹਿੰਦਾ, ਮੈਂ ਭੁੱਲ ਗਿਆ, ਮੇਰੇ ਦਿਮਾਗ ਤੋਂ ਨਿਕਲ ਗਿਆ, ਉੱਥੋਂ ਪਰਮਿਸ਼ਨ ਲੈਣੀ ਪੈਂਦੀ ਹੈ, ਫਿਰ ਆਪਾਂ ਵੀਡੀਓ ਬਣਾ ਸਕਦੇ ਇੱਥੇ। ਜੇ ਕਿਸੇ ਮੇਰੇ ਵੀਰ ਨੇ ਇੱਥੇ ਵੀਡੀਓ ਬਣਾਉਣੀ ਹੈ ਤਾਂ ਉਹ ਪਰਮਿਸ਼ਨ ਲੈ ਕੇ ਆਇਓ ਪਹਿਲਾਂ। ਅੱਜ ਬਹੁਤ ਸਖਤਾਈ ਕੀਤੀ ਹੋਈ ਸੀ, ਪਤਾ ਨਹੀਂ ਕੀ ਚੱਕਰ ਹੈ ਯਾਰ। ਦੋ ਤਿੰਨ ਪੁਲਿਸ ਵਾਲੇ ਬਾਹਰ ਬੈਠੇ ਸੀ, ਦੋ ਤਿੰਨ ਅੰਦਰ ਬੈਠੇ ਸੀ। ਪਤਾ ਨਹੀਂ ਪੁਲਿਸ ਵਾਲੇ ਸੀ, ਪਤਾ ਨਹੀਂ ਕੌਣ ਸੀ, ਸਿਕਿਉਰਿਟੀ ਗਾਰਡ ਸੀ। ਪਰ ਵੀਡੀਓ ਤਾਂ ਬਾਈ ਮਤਲਬ ਹੀ ਨਹੀਂ ਕੋਈ ਬਣਾ ਲਵੇ, ਥਾਂ ਥਾਂ ਤੇ ਬੈਠੇ ਆ ਉਹ। ਲੋ ਜੀ, ਆਪਣੀ ਗੱਡੀ ਵੀ ਤਿਆਰ ਆ, ਚੱਲੀਏ ਹੁਣ। ਓ ਮੰਮੀ ਆ, ਏਸੀ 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 ਏਸੀ। ਚਲਿਏ ਜੀ, ਚਲੋ ਜੀ। ਕੱਲ ਗੰਦਾ ਦਾ ਨਾ।
ਅੱਜ ਸਾਫ਼ ਹੋ ਗਿਆ।
ਹੂੰ ਲੋ ਜੀ, ਘਰੇ ਵਾਪਸ ਆ ਚੁੱਕੇ ਆ। ਬਲੌਗ ਚੱਲ ਰਿਹਾ ਇੱਧਰ। ਮਾਤਾ ਜੀ ਨੂੰ ਮਿਲੋ। ਕਰੀ ਮਣੀ ਜੀ ਬਾਏ ਬਾਏ।
Bye bye.
ਕਰੀ ਮਣੀ ਜੀ ਬਾਏ ਬਾਏ ਤੁਸੀਂ। ਹਾਂ, ਬਾਏ ਬਾਏ। ਲੋ ਜੀ, ਫਾਈਨਲੀ ਘਰੇ ਪਹੁੰਚ ਚੁੱਕੇ ਆਪਾਂ। ਗੱਡੀ 'ਚ ਬੈਠੇ ਬੈਠੇ ਥੱਕ ਗਏ ਤੇ ਵੈਸੇ ਉੱਦਾਂ। ਤੇ ਅੱਜ ਦਾ ਬਲੌਗ ਇੰਨਾ ਕੁ ਸੀ, ਉਮੀਦ ਕਰ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਅੱਗੇ ਆਪਾਂ ਪਲਾਨ ਕਰ ਰਹੇ ਹਾਂ ਇੱਕ ਹੋਰ ਟੂਰ, ਸ਼ਾਇਦ ਜੈਸਲਮੇਰ, ਜੈਪੁਰ, ਰਾਜਸਥਾਨ ਘੁੰਮ ਕੇ ਆਈਏ ਸਾਰਾ। ਉਹ ਚੱਲ ਰਿਹਾ ਪਲਾਨ ਆਪਣਾ, ਉਹ ਵੀ ਤੁਹਾਨੂੰ ਆਉਣ ਵਾਲੇ ਇੱਕ ਦੋ ਬਲੌਗ ਦੇ ਵਿੱਚ ਪਤਾ ਲੱਗ ਜੂਗਾ। ਤੇ ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ, ਉਦੋਂ ਲਈ ਸਾਰਿਆਂ ਨੂੰ ਬਾਏ ਬਾਏ ਜੀ, ਸਤਿ ਸ੍ਰੀ ਅਕਾਲ।